ਸਿਮਰਨ ਦਾ ਅਰਥ ਐਵੇਂ ਨਹੀਂ ਕਰਦੇ ਵੀ ਤੁਸੀਂ ਬਹਿੰਦੇ ਹੋ ਉੱਥੇ ਮਾੜਾ ਮੋਟਾ ਯਾਦ ਕਰੋ, ਜਿਵੇਂ ਕਿਤੇ ਘਰ ਦੇ ਰਿਸ਼ਤੇ ਯਾਦ ਕਰ ਲੈ। ਨਹੀਂ, ਸਿਮਰਨ ਉਹ ਇੱਕ ਉਹਦੀ ਬਖਸ਼ੀਸ਼ ਹੈ ਜਿਹੜੀ ਧੁਰ ਅੰਦਰ ਨਿਰੰਤਰ ਆਪਣੇ ਆਪ ਸ਼ਬਦ ਗੂੰਜਦਾ ਹੈ। ਸਿਮਰਨ ਵਿੱਚੋਂ ਤਾਂ ਸਭ ਕੁਝ ਨਿਕਲਿਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਬਚਨ ਕਿ ਜਿੰਨੇ ਭਗਤ ਨੇ ਸਭ ਸਿਮਰਨ ਵਿੱਚੋਂ ਹੋਏ ਆ, ਜਿੰਨੇ ਦੁਨੀਆ ਦੇ ਧਰਮ ਗ੍ਰੰਥ ਨੇ ਸਾਰੇ ਸਿਮਰਨ ਵਿੱਚੋਂ ਨਿਕਲੇ ਆ, ਜਿੰਨੇ ਜਤੀ ਸਤੀ ਦਾਨੀ ਨੇ ਸਾਰੇ ਸਿਮਰਨ ਵਿੱਚੋਂ ਨਿਕਲੇ ਆ। ਤੇ ਗੁਰੂ ਸਾਹਿਬ ਤਾਂ ਕਹਿੰਦੇ ਨੇ ਇੱਥੋਂ ਤੱਕ ਕਿ ਸਿਮਰਨ ਨੇ ਸਭ ਕੁਝ ਇਹ ਸੰਸਾਰ ਸੰਭਾਲ ਕੇ ਰੱਖਿਆ ਹੈ। ਸਿਮਰਨ ਕੇਵਲ ਤੋਤਾ ਰਟਨ ਨਹੀਂ ਪਿਆਰਿਓ, ਸਿਮਰਨ ਦੇ ਵਿੱਚ ਨਿਰੰਕਾਰ ਆਪ ਵਰਤਦਾ ਜਿਹਦਾ ਸਿਮਰਨ ਕੀਤਾ ਜਾਂਦਾ ਹੈ। ਮਹਾਰਾਜ ਜੀ ਦਾ ਬਚਨ ਹੈ, ਹਰਿ ਸਿਮਰਨ ਕਰ ਭਗਤ ਪ੍ਰਗਟਾਏ, ਹਰਿ ਸਿਮਰਨ ਲਗ ਬੇਦ ਉਪਾਏ। ਸੁਖਮਨੀ ਸਾਹਿਬ ਮਹਾਰਾਜ ਕਹਿ ਰਹੇ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੋ ਨਾਨਕ ਸੁਨ ਰੇ ਮਨਾ ਤੇ ਸਿਮਰਤ। ਮੈਂ ਇਸ ਗੱਲ ਤੇ ਬੋਲ ਰਿਹਾ, ਤੇ ਸਿਮਰਤ ਹਰਿ ਸਿਮਰਨ ਕਰ ਭਗਤ ਪ੍ਰਗਟਾਏ, ਹਰਿ ਸਿਮਰਨ ਲਗ ਬੇਦ ਉਪਾਏ। ਹਰਿ ਸਿਮਰਨ ਪੈ ਸਿੱਧ ਜਤੀ ਦਾਤੇ, ਹਰਿ ਸਿਮਰਨ ਨੀਚ ਚਉ ਕੁੰਟ ਜਾਤੇ। ਹਰਿ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰਿ ਕਾਰਨ ਕਰਨਾ। ਹਰਿ ਸਿਮਰਨ ਕੀਓ ਸਗਲ ਆਕਾਰਾ। ਤੇ ਮਹਾਰਾਜ ਕਹਿੰਦਾ ਹਰਿ ਸਿਮਰਨ ਮੈਂ ਆਪ ਨਿਰੰਕਾਰ। ਸਿਮਰਨ ਵਿੱਚ ਨਿਰੰਕਾਰ ਆਪ ਵਰਤਦਾ ਹੈ।